ਆਪ ਕਹਿੰਦੇ ਨੇ ਕਿ ਇਹ ਬੰਦੇ ਜੇ ਤੂੰ ਬਹੁਤ ਵੱਡਾ ਆਲਮ ਹੋ ਗਿਆ ਹੈ فاضਲ ਹੋ ਗਿਆ ਹੈ ਤੇ ਹਜ਼ਾਰਾਂ ਕਿਤਾਬਾਂ ਦਾ ਨਚੋਰ ਤੇਰੇ ਦਿਮਾਗ ਦੇ ਚ ਹੈ ਸਿਰਫ ਦਿਮਾਗ ਦੇ ਚ ਹੈ ਜੀਵਨ ਦੇ ਚ ਨਹੀਂ ਜੋ ਕਿਤਾਬ ਦੇ ਵਿੱਚ ਲਿਖਿਆ ਹੈ ਉਹ ਤੂੰ ਪੜਿਆ ਹੈ ਪਰ ਜੋ ਕਿਤਾਬ ਦੇ ਵਿੱਚ ਹੈ ਉਹ ਤੂੰ ਨਹੀਂ ਹੈ ਨਾ ਮੁਹक्कਕ ਬਵਦ ਨਾਦਾਨ ਸ਼ਮੰਦ ਚਾਰ ਪਾਏ ਬਰੋਏ ਕਿਤਾਬੇ ਚੰਦ ਇਕਬਾਲ ਕਹਿੰਦੇ ਨੇ ਤੇ ਇੰਜ ਗੱਲ ਹੋ ਗਈ ਜਿਨੇ ਕਿਸੇ ਚੌਪਾਏ ਜਾਨਵਰ ਖੋਤੇ ਦੇ ਉਤੇ ਕਿਤਾਬਾਂ ਲੱਧ ਲਈ ਹੈ ਤੇ ਉਹ ਹੁਣ ਭਗਤ ਬਣ ਗਿਆ ਪੁਰਾਣੇ ਜ਼ਮਾਨੇ ਵਿੱਚ ਬੈਲ ਉੱਠ ਖੋਤਿਆਂ ਦੇ ਉਤੇ ਪੁਸਤਕਾਂ ਲੱਧ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਜਾਇਆ ਜਾਂਦੀਆਂ ਜਾਂਦੀਆਂ ਸਨ ਤੇ ਜਿਹੜਾ ਖੋਤਾ ਹੁਣ ਪੁਸਤਕਾਂ ਗਿਆਨ ਦੀਆਂ ਭਰੀਆਂ ਹੋਈਆਂ ਲੱਧ ਕੇ ਲੈ ਜਾ ਰਿਹਾ ਉਹ ਪੰਡਿਤ ਬਣ ਗਿਆ ਗਿਆਨੀ ਹੋ ਗਿਆ ਕੋ ਸੰਤ ਬਣ ਗਿਆ ਭਗਤ ਬਣ ਗਿਆ اے ਬੰਦੇ ਤੂੰ ਦਾਰਸ਼ਨਿਕ ਹੈ ਫਿਲਾਸਫਰ ਹੈ ਗਿਆਨੀ ਹੈ ਦਸ ਪੁਰਬ ਸਦਾ ਦਸਾਹਰਾ ਦਸ ਪੁਰਬ ਦਸ ਦੋਖਾਂ ਨੂੰ ਨਾਸ ਕਰਨ ਵਾਲੇ ਮੰਨੇ ਨੇ ਪੰਡਤਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦੇ ਜ਼ਿਕਰ ਕੀਤੇ ਨੇ ਤੇ ਕਿਹੜੇ ਦਸ ਪੁਰਬ ਜਿਹਦੇ ਚ ਅੰਦਾਜ਼ਨ ਚੰਦਰਮਾ ਦੇ ਪੁਰਬ ਜ਼ਿਆਦਾ ਨੇ ਪੂਰਨਮਾਸ਼ੀ ਮਸੀਹਾ ਇਕਮਥਿਤ ਇਤਵਾਰ ਚਾਣਨਾ ਕੁਝ ਪੁਰਬ ਸੂਰਜ ਦੇ ਨੇ ਸੰਤਰਾੰਤ ਸੂर्य ग्रहण ਇਤਿਆਦਕ ਇਹ ਸਾਰੇ ਪੁਰਬ ਚੰ드ਰਮਾ ਤੇ ਸੂਰਜ ਨਾਲ ਸੰਬੰਧਿਤ ਨੇ ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜ ਸਾਡੇ ਵਿੱਚ ਵੀ ਪਰਚਲਤ ਹੁੰਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਬਈ ਆਹ ਗੁਰਦੁਆਰੇ ਚ ਪੂਰਨਮਾਸ਼ੀ ਹੈ ਸਮਝ ਲਓ ਗੁਰਦੁਆਰਾ ਨੇ ਮਨਮੱਧਾ ਅਖਾੜਾ ਬਣਾਇਆ ਜਾ ਰਿਹਾ ਹੈ ਮਨਮੱਧਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦੇ ਆ ਕੋਈ ਗੱਲ ਗੁਰਮਤਿ ਦੀ ਕਸੋਟੀ ਤੇ ਪੂਰੀ ਨਾ ਹੋ ਤੇ ਨਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇਵੇ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਬੇਪੋਲ ਹੋ ਗਈ ਮੈਂ ਇਥੋਂ ਪਰ ਜੇ ਗੁਰਮਤਿ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਤੁਮੇ ਤੇ ਹੀ ਆਖਾਂ ਗੁਰੂ ਇਸਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲੱਗਦਾ ਚਲੋ ਦੁਖੀ ਹੋ ਕੇ ਹੀ ਮੰਨ ਲੈ ਕਮ ਸੇ ਤੀੜਤ ਹੋ ਕੇ ਹੀ ਮੰਨ ਲੈ ਪੂਰਨ ਮਾਸੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤੋ ਕਿਵੇਂ ਰੱਖੀ ਜਾਏ ਜਿਸ ਦਿਨ ਚੰ드ਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ ਮਾਸ ਕਹਿੰਦੇ ਨੇ ਮਹੀਨੇ ਨੂੰ ਮਹੀਨਾ ਪੂਰਾ ਹੋ ਗਿਆ ਬਸ ਇਹ ਨਹੀਂ ਗੱਲ ਹੈ ਇਹ ਗਿਣਤੀ ਦਾ ਇੱਕ ਆਧਾਰ ਸੀ ਹੁਣ ਕੁਝ ਨਹੀਂ ਸੀ ਤੇ ਜੀ ਬੜੀ ਪਵਿੱਤਰ ਪੂਰਨਵਾਸੀ ਹੈ ਜੀ ਆਓ ਜੀ ਪਵਿੱਤਰ ਦਿਹਾੜਾ ਇਹਦਾ ਮਤਲਬ 29 ਦਿਹਾੜੇ ਤੇ ਅਪਵਿੱਤਰ ਨੇ ਨਾ ਤੇ ਜਿਸ ਰੱਬ ਨੇ 29 ਦਿਹਾੜੇ ਅਪਵਿੱਤਰ ਬਣਾ ਦਿੱਤੇ ਉਹ ਰੱਬ ਆਪ ਕਿੱਥੇ ਪਵਿੱਤਰ ਹੋਵੇਗਾ ਉਹ ਆਪ ਚੰਗਾ ਹੋ ਸਕਦਾ ਹੈ ਜੇ ਨੇ ਅਪਵਿੱਤਰ 29 ਦਿਨ ਬਣਾ ਦਿੱਤੇ ਤੇ ਕੋਈ ਦਿਨ ਪਵਿੱਤਰ ਬਣਾਇਆ ਕਿਸ ਤਰ੍ਹਾਂ ਦੇ ਚੱਕਰਾਂ ਚ ਬੁਥੇਰੀ ਦੁਨੀਆ ਪਈ ਐ ਮੰਗਲਵਾਰ ਭੈੜਾ ਐ ਸ਼ਨੀਵਾਰ ਭੈੜਾ ਤੇ ਪੁੱਛ ਲਈ ਹੁਣ ਮੰਗਲਵਾਰ ਬਣਾਇਆ ਕਿਸ ਨੇ ਰੱਬ ਨੇ ਕਿ ਜਿਹੜਾ ਇਤਨਾ ਭੈੜਾ ਦਿਨ ਬਣਾਉਂਦਾ ਉਹ ਆਪ ਕਿੱਥੋਂ ਚੰਗਾ ਹੋਵੇਗਾ ਜਿਹੜਾ ਸ਼ਨੀਵਾਰ ਇਤਨਾ ਭੈੜਾ ਬਣਾ ਦਿੰਦਾ ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਤੇ ਇਹ ਕੋਈ ਦਿਨ ਚੰਗਾ ਨਹੀਂ ਤੇ ਲਗਨ ਸ਼ਗਨ ਦੇ ਚੱਕਰ ਦੇ ਚ ਬੁਥੇਰੇ ਸਿੱਖ ਵੀ ਪਏ ਨੇ ਇਹ ਵੀ ਮਾਰਜ਼ ਕਰਦੇ ਨੇ ਤੇ ਸੈਦਾਂ ਦੀ ਬਾਣੀ ਦਾ ਫੈਸਲਾ ਜਦ ਆਪਨ ਆਪ ਆਪ ਉਰਧਾਰੇ ਤਾਂ ਸਗਨ ਅਪਸਗਨ ਕਹਾਂ ਦੀ ਚੱਲੇ ਇਹ ਸਗਨ ਅਪਸਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ ਜਿਹਨੂੰ ਕਰਤਾਪੁਰਖ ਚੇਤੇ ਨਹੀਂ ਆਉਂਦਾ ਉਹ ਸਗਨ ਅਪਸਗਨ ਦੇ ਚੱਕਰੇ ਚ ਪੈਂਦਾ ਉਹ ਦਿਨ ਦਿਹਾੜਿਆਂ ਦੇ ਚੱਕਰੇ ਚ ਪੈਂਦਾ ਤੇ ਬਹੁਤਿਆਂ ਨੂੰ ਇਹ ਵੀ ਰਹਿ ਮੈਂ ਬਾਹਰ ਹੀ ਮੁਲਕਾਂ ਜਿਆਦਾ ਦੇਖਿਆ ਇਧਰ ਆਨੰਦ ਕਾਰਜ ਹੋ ਰਿਹਾ ਹੋਵੇ ਕਹਿੰਦੇ 12 ਵਜੇ ਤੋਂ ਪਹਿਲੇ ਹੋਵੇ ਪਹਿਲੇ ਤੇ 12 ਵਜੇ ਤੋਂ ਬਾਅਦ ਕਿਹੜਾ ਅਸਮਾਨ ਢਾਈ ਪੈਣਾ ਇਹਦਾ ਮਤਲਬ ਅੱਧਾ ਦਿਨ ਰੱਬ ਨੇ ਭੈੜਾ ਹੀ ਬਣਾਇਆ ਹੈ ਨਾ 12 ਵਜੇ ਤੋਂ ਬਾਅਦ ਦਿਨ ਚੰਗਾ ਨਹੀਂ ਤੇ ਹੁਣੇ ਕਿਥੋਂ ਐਵੇਂ ਜਿਹੜੇ ਵਹਿਮ ਤੋਂ ਬਾਤ ਨੇ ਨਾ ਇਹ ਪਰੰਪਰਾ ਦੇ ਨਾਲ ਚੱਲਦੇ ਨੇ ਪੀੜੀ ਦਰ ਪੀੜੀ ਚੱਲਦੇ ਨੇ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪਰੰਪਰਾਵਾਦੀ ਨਹੀਂ ਹੈ ਸਤਵਾਦੀ ਹੈ ਸੱਚ ਕੀ ਹੈ ਸਚਾਈ ਕੀ ਹੈ ਪਰੰਪਰਾ ਕੀ ਹੈ ਇਹਦਾ ਕੋਈ ਮਤਲਬ ਨਹੀਂ ਸਚਾਈ ਕੀ ਹੈ ਤੇ ਸਿੱਖ ਦਾ ਮਤਲਬ ਹੈ ਸਚਾਈ ਨੂੰ ਕਬੂਲ ਕਰਨਾ ਪਰੰਪਰਾ ਨੂੰ ਕਬੂਲ ਕਰਨਾ ਇਹ ਨਹੀਂ ਵੀ ਮੇਰਾ ਪਿਓ ਮਨਾਉਂਦਾ ਸੀ ਪੂਰਨ ਮਾਸੀ ਦਾਦਾ ਮਨਾਉਂਦਾ ਸੀ ਪਰਦਾਦਾ ਮਨਾਉਂਦਾ ਸੀ ਤੇ ਜੇ ਇਸ ਢੰਗ ਨਾਲ ਅਗਰ ਚਲੇ ਜਾਈਏ ਨਾ ਤੇ ਜਿੱਥੋਂ ਮਨੁੱਖੀ ਦੁਨੀਆ ਚਲੀਏ ਪਹਿਲੇ ਜੰਗਲਾਂ ਚ ਰਹਿੰਦੇ ਸਨ ਨੰਗੇ ਰਹਿੰਦੇ ਸਨ ਤੂੰ ਨੰਗਾ ਹੀ ਰਹੀਏ ਕਰ ਗੱਲ ਮੁਕਾਓ ਉਹ ਦਰਖਤਾਂ ਥੱਲੇ ਹੀ ਰਹਿੰਦੇ ਸਨ ਉਹ ਪਹਾੜਾਂ ਦੀਆਂ ਕੰਧਰਾਂ ਦੇ ਚ ਰਹਿੰਦੇ ਸਨ ਸਾਡੇ ਪਿਤਾ ਪਿਤਾ ਮੇ ਬਿਲਕੁਲ ਪਿੱਛੇ ਚਲੇ ਜਾਓ ਆਦੀਮ مخلوਕ ਕੀ ਸੀ ਜੇ ਪੁਰਾਣੀ ਦੀ ਨਕਲ ਕਰਨੀ ਹੈ ਨਹੀਂ ਵਕਤ ਦੇ ਵਿਚਾਰ ਕਰਨੀ ਹੈ ਵਕਤ ਵਿਚਾਰੇ ਸੁਭੰਦਾ ਹੋਏ ਤਾਂ ਸਾਹਿਬ ਕਹਿੰਦੇ ਝੂਠ ਨਾ ਚੰਦ ਸੂਰਜ ਕੀ ਤੇਰੀ ਸੰਗਰਾਮਤ ਮਨਾਉਣ ਨਾਲ ਪੁੰਨਿਆ ਮਨਾਉਣ ਨਾਲ ਮਸਿਆ ਮਨਾਉਣ ਨਾਲ ਚੰਦਰ ਗ੍ਰਹਿਣ ਮਨਾਉਣ ਨਾਲ ਸੂਰਜ ਗ੍ਰਹਿਣ ਮਨਾਉਣ ਨਾਲ ਮਨ ਦੀ ਝੂਠ ਨਹੀਂ ਲੈਂਦੀ। ਜੇ ਕੁਝ ਵੀ ਕਰ ਲਓ। ਝੂਠ ਨਾ ਅੰਨੇ ਝੂਠ ਨਾ ਨਾਏ। ਅੰਨ ਦਾ ਦਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ। ਔਰ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ। ਝੂਠ ਨਾ ਅੰਨੇ ਝੂਠ ਨਾ ਨਾਏ। ਝੂਠ ਨਾ ਮੀਂਹ ਵਰੀਏ ਸਭ ਥਾਂ ਇслаਮ ਦੇ ਚ ਬਰਖਾ ਦਾ ਦੇਵਤਾ ਮੰਨਦੇ ਨੇ ਖਵਾਜਾ ਖਿਜਰ ਤੇ ਹਿੰਦੂ ਧਰਮ ਦੇ ਚ ਮੰਨਦੇ ਨੇ ਇੰਦਰ ਤੇ ਇੰਦਰ ਦੀ ਬਕਾਇਦਾ ਪੂਜਾ ਹੁੰਦੀ ਹੈ ਜਿਸ ਸਾਲ ਹਿੰਦੁਸਤਾਨ ਦੇ ਚ ਬਾਰਿਸ਼ਾਂ ਲੇਟ ਹੋ ਜਾਣ ਤਾਂ ਲੋਕੀ ਉੱਥੇ ਇੰਦਰ ਦੀ ਪੂਜਾ ਕਰਦੇ ਨੇ ਯੱਗ ਕਰਦੇ ਨੇ ਹਵਨ ਕਰਦੇ ਨੇ ਬੇਇੰਦਰ ਦੇਵਤੇ ਨੂੰ ਪ੍ਰਸੰਨ ਕਰੀਏ ਤੇ ਬਰਖਾ ਹੋਵੇ ਮੀਂਹ ਪਵੇ ਤੇ ਸਾਇਬ ਕਹਿੰਦੇ ਨੇ ਬਰਖਾ ਦਾ ਦੇਵਤਾ ਹੈ ਬਦਲਾਂ ਦੀ ਪੂਜਾ ਕਰਨ ਨਾਲ ਕੋਈ ਮੰਨ ਦੀ ਝੂਠ ਲੈ ਜਾਣੀ ਝੂਠ ਨਾ ਮੇ ਵਰੀਏ ਸਭ ਤਾਂ ਝੂਠ ਨਾ ਧਰਤੀ ਝੂਠ ਨਾ ਪਾਣੀ ਇੱਕ ਹੋਰ ਤਰੀਕਾ ਅਪਣਾਇਆ ਜਾਂਦਾ ਧਰਤੀ ਦੇ ਚ ਗੁਫਾ ਬਣਾ ਕੇ ਧੋਰਾ ਬਣਾ ਕੇ ਧਰਤੀ ਦੇ ਵਿੱਚ ਲੈਣਾ ਧੋਰਿਆਂ ਦੇ ਵਿੱਚ ਰਹਿਣਾ ਤੇ ਨਕਲ ਕੁਝ ਸਾਡੇ ਵੀ ਗੁਰਮਤ ਦੇ ਸਾਧੂਆਂ ਨੇ ਵੀ ਕਰ ਲਈ ਤੇ ਮੈਂ ਫਿਰ ਅਰਜ਼ ਕਰਾਂ ਜਿਹੜੀ ਜਿਹੜੀ ਰਸਮੋ ਰਿਵਾਜ ਕਿਰਿਆ ਗੁਰਬਾਣੀ ਤੇ ਪੂਰੀ ਨਹੀਂ ਉਤਰਦੀ ਬਸ ਮਨਮਤ ਹੈ ਕਿਉਂਕਿ ਗੁਰਨਾਮਿਕ ਨੇ ਅਗੰਮੀ ਖੋਜ ਸਾਡੇ ਸਾਹਮਣੇ ਵਕਤ ਦੇ ਮੁਤਾਬਕ ਰੱਖੀ ਹੈ ਔਰ ਅਜੋਕੇ ਯੁੱਗ ਦੇ ਮਾਲਕ ਨੇ ਆਪ ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ ਸ੍ਰੀ ਗੁਰੂ ਰਾਜ ਅਵਚੰਦ ਅਟਲ ਆਦ ਪੁਰਖ ਫਰਮਾਇ ਇਸ ਯੁੱਗ ਦੇ ਰਖਵਾਲੇ ਇਸ ਯੁੱਗ ਦੇ ਚ ਜ਼ਿੰਮੇਵਾਰੀ ਅਕਾਲ ਪੁਰਖ ਨਾਲ ਜੋੜਨ ਦੀ ਇਹ ਗੁਰਮਤ ਦੀ ਹੈ ਗੁਰਬਾਣੀ ਦੀ ਤਹਿਰਾਨ ਦੇਚ ਇੱਕ ਮੁਸਲਮਾਨ ਗੁਰਬਾਣੀ ਦੇ ਵਿਚਾਰ ਤੇ ਕੀਰਤਨ ਤੋਂ ਇਤਨਾ ਪ੍ਰਭਾਵਿਤ ਹੋਇਆ ਤੇ ਗੁਰਬਾਣੀ ਦੇ ਕੁਝ ਅਰਥ ਉਹਨਾਂ ਨੂੰ ਸਰਦਾਰ ਮੱਖਣ ਸਿੰਘ ਨੇ ਦੱਸੇ ਜੋ ਉੱਥੇ ਗੁਰਦੁਆਰੇ ਦੀ ਸੇਵਾ ਕਰਦੇ ਨੇ ਤੇ ਉਹ ਅੱਜ ਮੁਸਲਮਾਨ ਸਮਾਧੀ ਦੇਚ ਚਲਾ ਜਾਂਦਾ ਤੇ ਸਮਾਧੀ ਦੇਚ ਉਹ ਜੋਸ਼ ਨੂੰ ਝਲਕਾਰੇ ਪੈਂ ਉਹ ਕਹਿੰਦਾ ਉਹਦੇ ਆਪਣੇ ਅਲਫਾਜ਼ ਦੇ ਅਜੋਕੇ ਯੁੱਗ ਦਾ ਮਾਲਕ ਗੁਰੂ ਨਾਨਕ ਇਸ ਯੁੱਗ ਦੇ ਵਿੱਚ ਅਕਾਲ ਪੁਰਖ ਨਾਲ ਜੁੜਨ ਦਾ ਸੌਖੇੰਤਰੀਕਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦਾ ਦਿੱਤਾ ਹੋਇਆ ਮੰਤਰ ਉਹਨਾਂ ਦੀ ਜਪ ਸਾਧਨਾ ਤੂੰ ਧਰਤੀ ਦੇ ਵਿੱਚ ਭੋਰਾ ਬਣਾ ਕੇ ਬੈਠ ਜਾਣਾ ਸਾਬ ਕਹਿੰਦੇ ਨੇ ਇਹਦੇ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਕਿ ਬਾਬੇ ਭੋਰੇ ਚ ਚਲੇਗਾ ਇਹਨੇ ਤੇ ਬਾਬੇ ਕੋਈ ਕੀੜੇ ਮਕੋੜੇ ਨੇ ਕੋਈ ਸੱਪੇ ਭੋਰੇ ਚ ਚਲੇਗਾ ਭੋਰੇ ਚ ਕਿਉਂ ਜਾ ਮਨੁੱਖ ਹੈ ਦਿਲ ਦਿਮਾਗ ਦਿੱਤਾ ਹੈ ਰੱਬ ਨੇ ਤੇ ਫਿਰ ਕਰਦੇ ਨੇ ਜਲਧਾਰਾ ਕਿਸੇ ਡੂੰਘੇ ਪਾਣੀ ਦੇ ਵਿੱਚ ਗਰਦਨ ਜਿਤਨਾ ਡੂੰਘਾ ਪਾਣੀ ਉੱਥੇ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਨਾ ਪਾਣੀ ਵਿੱਚ ਉਹਨੂੰ ਕਹਿੰਦੇ ਨੇ ਜਲਧਾਰਾ ਸਾਈਬ ਕਹਿੰਦੇ ਨੇ ਇਸ ਤਰ੍ਹਾਂ ਦਾ ਜਲਧਾਰਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਝੂਠ ਨਾ ਅੰਨੇ ਝੂਠ ਨਾ ਨਾਏ ਝੂਠ ਨਾ ਮੀਵਰੀ ਇਹ ਸਭ ਥਾਂ ਹੈ ਝੂਠ ਨਾ ਧਰਤੀ ਝੂਠ ਨਾ ਪਾਣੀ ਝੂਠ ਨਾ ਪਾਉਣੇ ਮਾਸਾਣੀ ਪ੍ਰਾਣਾਯਮ ਕਰ ਲੈਣਾ ਸਵਾਸਾਂ ਨੂੰ ਰੋਕ ਲੈਣਾ ਇਹ ਦੇ ਨਾਲ ਵੀ ਝੂਠ ਨਹੀਂ ਲੈਂਦੀ ਬਰਤਰੀ ਨੇ ਪ੍ਰਾਣ ਰੋਕ ਲਏ ਸਨ ਸ્વાસ ਰੋਕ ਲਏ ਸਨ ਉਮਰ ਇਤਨੀ ਲੰਬੀ ਕਰ ਲਈ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਵੀ ਸੀ ਸਿਰਫ ਸ્વાસ ਰੋਕ ਕੇ ਆਪਣੀ ਉਮਰ ਲੰਬੀ ਕਰ ਲਈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਸ਼ਬਦ ਸਿਰਫ ਬਰਤਰੀ ਪ੍ਰਤੀ ਉਚਾਰਨ ਕੀਤੇ ਨੇ ਜਿਹੜੇ ਗੁਰਗਨ ਸਾਹਿਬ ਚ ਦਰਜ ਨੇ ਸਿਫਤੀ ਰਤਾ ਸਦਾ ਬੈਰਾਵੀ ਜੂਵੇ ਜਨਮ ਨਹਾਰੇ ਕਹਿਣਾ ਨਿਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਮਿਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਹੈ ਭਰਤਰ ਕਿਹੜੇ ਚੱਕਰਾਂ ਚ ਪੈ ਗਏ ਆ ਪ੍ਰਾਣਾ ਯਮ ਦੇ ਚੱਕਰਾਂ ਚ ਸੰਸਾਰ ਦੇ ਚ ਇੰਜ ਰਹਿ ਜਿਵੇਂ ਪਾਣੀ ਦੇ ਚ ਕਮਲ ਦਾ ਫੁੱਲ ਹੈ ਤੈਨੂੰ ਛੱਡ ਕੇ ਭਜਣ ਦੀ ਕੀ ਲੋੜ ਪੈ ਗਈ ਹੈ ਖੈਰ ਮੁਖਤਸਰ ਰਸ ਕਰੀਏ ਤਾਂ ਫਿਰ ਉਹਨ ਕਿਸ ਤਰ੍ਹਾਂ ਨਿਰਮਲ ਹੋਈ ਹੈ ਜਿਹੜੇ ਸਾਧਨ ਅੱਜ ਤੱਕ ਅਪਣਾਏ ਗਏ ਹੈ ਉਹਦੇ ਨਾਲ ਤੇ ਗੁਰੂਦੇਵ ਸਹਿਮਤ ਨਹੀਂ। ਫਿਰ ਨਿਰਮਲ ਕਿਵੇਂ ਹੋਈਗੇ? ਤੋ ਪਾਤਸ਼ਾਹ ਦਾ ਹੋਰ ਸ਼ਬਦ ਸਰਵਨ ਕਰੋ। ਸਾਇਦ ਕਹਿੰਨ ਨਾਨਕ ਚੁੱਲੀਆਂ ਸੁਚੀਆਂ ਜੇ ਬਰ ਜਾਣੇ ਕੋਏ ਸੁਰਤੇ ਚੁਲੀ ਗਿਆਨ ਕੀ ਜੋਗੀ ਕਾਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ ਗ੍ਰਹੀ ਕਾ ਸਦਦਾਨ ਰਾਜੇ ਚੁਲੀ ਨਿਆਂ ਕੀ ਪੜਿਆ ਸਚ ਧਿਆਨ। ਪਾਣੀ ਜਿਤਨਾ ਧੋ ਭਈ ਮੁਖ ਪੀਤੇ ਤਖ ਜਾਏ ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਬਖਾਏ ਸਾਬ ਕਹਿੰਦੇ ਨੇ ਕਿ ਪਾਣੀ ਨਾਲ ਹਿਰਦਾ ਸ਼ੁਧ ਨਹੀਂ ਹੋਣਾ ਪਾਣੀ ਚਿਤ ਨਾ ਧੋ ਭਈ ਪਾਣੀ ਦੇ ਚ ਸਮਰਥਾ ਹੀ ਕੋਈ ਨਹੀਂ ਤਾਕਤ ਹੀ ਨਹੀਂ ਹੈ ਕਿ ਕਿਸੇ ਦੇ ਹਿਰਦੇ ਨੂੰ ਸਾਫ ਕਰ ਦੇਵੇ ਨਾਨਕ ਚੁਲੀਆਂ ਸੁਚੀਆਂ ਜੇ ਭਰ ਜਾਣੇ ਕੋਏ ਸੁਰਤੈ ਚੁਲੀ ਗਿਆਨ ਕੇ ਜੋਗੀ ਕਾ ਜਤ ਹੋਏ ਸਾਬ ਕਹਿੰਦੇ ਨੇ ਜਿਹੜਾ ਵਿਚਾਰਕ ਹੈ ਦਾਰਸ਼ਨਿਕ ਹੈ ਫਿਲਾਸਫਰ ਹੈ ਕਿਵੇਂ ਪਵਿੱਤਰ ਹੋਵੇਗਾ ਰੱਬ ਦੇ ਗਿਆਨ ਨਾਲ ਉਹਦੇ ਕੋਲ ਪ੍ਰਕਿਰਤੀ ਦਾ ਗਿਆਨ ਹੋਵੇ ਸਮਾਜ ਦਾ ਗਿਆਨ ਹੋਵੇ ਨੀਤੀ ਦਾ ਗਿਆਨ ਹੋਵੇ ਮਨ ਦਾ ਗਿਆਨ ਹੋਵੇ ਸਰੀਰ ਦਾ ਗਿਆਨ ਹੋਵੇ ਜੜੀ ਬੂਟੀਆਂ ਦਾ ਗਿਆਨ ਹੋਵੇ ਸੰਗੀਤ ਦਾ ਗਿਆਨ ਹੋਵੇ ਤਾਂ ਹਰ ਤਰ੍ਹਾਂ ਦੀ ਕਲਾ ਦਾ ਗਿਆਨ ਹੋਵੇ ਵਿਚਾਰਕ ਹੈ ਦਾਰਸ਼ਨਿਕ ਹੈ ਕਲਾਕਾਰ ਹੈ ਪਰ ਜਿਤਨੇ ਚਿਰ ਤੱਕ ਰੱਬ ਦਾ ਗਿਆਨ ਨਹੀਂ ਪਵਿੱਤਰ ਨਹੀਂ ਹੋਵੇਗਾ ਇਹ ਗਿਆਨੀ ਵੀ ਅਪਵਿੱਤਰ ਰਹੇਗਾ ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ ਤੇ ਜੋਗੀ ਕਿਵੇਂ ਪਵਿੱਤਰ ਹੋਵੇਗਾ ਘਰ-ਬਾਰ ਤਿਆਗਣ ਨਾਲ ਘਰ-ਘਰ ਬਿਕਸ਼ਾ ਮੰਗਣ ਨਾਲ ਕਤਈ ਨਹੀਂ ਖੁਦ ਰੋਂਦਾ ਹੋਇਆ ਸੀ ધરਤੀ ਵੇਖਦੇ ਪਿਆ ਵਿਰਾਗ ਸ਼ਤਕ ਦੇ ਚ ਉਸ ਦਾ ਇੱਕ ਸਵਈਆ ਹੈ ਬੁੱਢਾ ਹੋ ਗਿਆ ਸਾਧਨਾ ਕਰਦਿਆਂ ਕਰਦਿਆਂ ਤੇ ਮਿਲਿਆ ਕੁਛ ਨਹੀਂ ਤੇ ਇਤਨੀ ਗੱਲ ਤੇ ਕਬੂਲ ਕਰਨੀ ਪਵੇਗੀ ਕਿ ਉਹਨੇ ਸਚਾਈ ਬਿਆਨ ਕਰ ਦਿੱਤੀ ਹੈ ਛੁਪਾਇਆ ਨਹੀਂ ਅਜੋ ਕੇ ਸਾਧੂ ਸੰਤਾਂ ਦੀ ਤਰ੍ਹਾਂ ਕੋ ਛੁਪਾਇਆ ਨਹੀਂ ਬਈ ਅਸੀਂ ਸੰਤ ਹਾਂ ਮਹੰਤ ਹਾਂ ਬ੍ਰਹਮ ਗਿਆਨੀ ਹਾਂ ਇਸ ਤਰ੍ਹਾਂ ਦਾ ਫੋਕਾ ਨਾਰਾ ਉਸਨੇ ਨਹੀਂ ਲਾਇਆ ਆਪਣੀ ਕਮਜ਼ੋਰੀ ਉਸਨੇ ਕਬੂਲੀ ਹੈ ਉਹ ਕਹਿੰਦਾ ਹੈ ਜਾਚ ਜਾਚ ਕੇ ਆਹਾਰ ਨਾਹੀਂ ਸੋਪੇ ਸਵਾਦਵਾਰ ਲਾਭ ਹੋਤ ਇੱਕ ਵਾਰ ਭੂਖ ਤਾਪ ਕੋ ਅਵਾਰ ਕਹਿੰਦਾ ਗੋਰਖ ਦੇ ਕਹੇ ਮੁਤਾਬਕ ਘਰ ਘਰ ਦੇ ਚੋਂ ਮੰਗ ਕੇ ਮਧੂਖੜੀ ਲਿਆਣਾ ਤੇ ਉਹ ਮੈਂ ਭੁੱਖ ਦੇ ਤਾਪ ਨੂੰ ਮਿਟਾਣ ਲਈ ਇੱਕ ਟਾਈਮ ਖਾਣਾ ਇੱਕ ਵਕਤ ਖਾਣਾ ਭੂਮ ਸੈਨ ਤੇ ਬਨੋਂ ਨਾ ਸਾਥ ਸੈਨਕ ਹੋਗੇ ਨੋ ਸਰੀਰ ਮਾਤਰ ਕੋਖ ਨੋ ਨਾ ਜੋ ਬਨੋਂ ਸੁਪੇ ਦਿਵਾਰ ਗੋਰਖ ਦੀ ਦਸੀ ਹੋਈ ਮਰਿਆਦਾ ਦੇ ਮੁਤਾਬਕ ਨੀਂਦ ਆਉਂਦੀ ਤੇ ਪੁੰਝੇ ਸੋਹ ਰਹਿਣਾ ਨਾ ਥੱਲੇ ਕੁਝ ਵਿਛਾਣ ਨੋ ਨਾ ਉੱਪਰ ਕੁਝ ਲੈਣ ਨੋ ਸਾਧਨਾ ਕਰਦਿਆਂ ਕਰਦਿਆਂ ਬੁੱਢਾ ਹੋ ਗਿਆ ਜੋ ਬੰਢਲ ਗਿਆ ਕਵਾਲ ਚਿੱਟੇ ਹੋ ਗਏ ਨੇ ਗੋਰਖ ਦੇ ਦੱਸੇ ਹੋਏ ਨਿਯਮ ਦੇ ਮੁਤਾਬਕ ਖੀਨ ਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਉਂ ਪਰੇ ਅਧੈਨ ਗ੍ਰੰਥ ਵਾਰ-ਵਾਰ ਕਹਿੰਦਾ ਵਿਆਬਾਨ ਜੰਗਲ ਉਜਾਰ ਦੇ ਚ ਮੈਂ ਝੁੱਗੀ ਬਣਾਈ ਹੈ ਜਿੱਥੇ ਕੋਈ ਬੰਦੇ ਨਾ ਪਹੁੰਚਾ ਮਨੁੱਖ ਪਹੁੰਚ ਨਹੀਂ ਨਾ ਤੇ अनेका ਤਰ੍ਹਾਂ ਦੀਆਂ ਲੀਰਾਂ ਇਕੱਠੀਆਂ ਕਰਕੇ ਮੈਂ ਗੋਦੜੀ ਬੜਾਈਏ ਕਿਉਂਕਿ ਗੋਰਖ ਨੇ ਕਿਹਾ ਇੱਕ ਰੰਗ ਦਾ ਤੇ ਇੱਕ ਕਪੜੇ ਦਾ ਚੋਲਾ ਨਹੀਂ ਬਣਾਣਾ ਲੀਰਾਂ ਇਕੱਠੀਆਂ ਕਰਕੇ ਬਣਾਣਾ ਹੈ ਤਾਂ ਮੈਂ ਬਣਾਇਆ ਤੇ ਨਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਂ ਪਰੇ ਅਦੈਨ ਗ੍ਰੰਥ ਵਾਰ-ਵਾਰ ਸਮਾਂ ਕਿਵੇਂ ਪਾਸ ਕਰਦਾ ਕਹਿੰਦਾ ਪੜੇ ਹੋਏ ਗ੍ਰੰਥਾਂ ਨੂੰ ਮੁੜ-ਮੁੜ ਕੇ ਪੜਦਾ ਰਹਿਣਾ ਪੜੇ ਹੋਏ ਧਾਰਮਿਕ ਗ੍ਰੰਥ ਸਾਰਾ ਦਿਨ ਪੜਦਾ ਰਹਿਣਾ ਤੇ ਜਪ ਕਰਦਾ ਰਹਿਣਾ ਇਸ ਤਰ੍ਹਾਂ ਮੈਂ ਆਪਣਾ ਸਮਾਂpass ਕਰਦਾ ਖੇ ਨਚੀਰ ਗੋਦਰੀ అనేక ਲੀਰ ਸੌ ਕਰੀ ਕਰੀ ਉਜਾਰ ਝਾਉ ਪਰੇ ਅਧੈਨ ਗ੍ਰੰਥ ਵਾਰ ਵਾਰ ਹਾਏ ਹਾਏ ਭੋਗ ਚਹੇ ਨਾਹੇ ਮੌਤ ਜੇ ਅਜੇ ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ ਐ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ ਮੇਰਾ ਮਨ ਰੂਪੀ ਬੈਲ ਤੇ ਅਜੇ ਵੀ ਕਾਬੂ ਚ ਕੋਈ ਨਹੀਂ ਇਹ ਤੇ ਬੇਕਾਬੂ ਇੰਨਾ ਕੁਛ ਮੈਂ ਕਹਤਾ ਹੈ ਇਹ ਤ੍ਰਿਸ਼ਨਾ ਤੇ ਹੁੰਦੀ ਤੇ ਉਹ ਮੌਜੂਦ ਸਭ ਕੁਝ ਮੌਜੂਦ ਗਲਤ ਕੁਝ ਵੀ ਨਹੀਂ ਬਣਦਾ ਬਾਹਰ ਦੇ ਸਾਰੇ ਸਾਧਾ ਜੋਗੀ ਕਾ ਜਤ ਹੋਏ ਤੇ ਜਤ ਕੇ ਨੂੰ ਕਹਿੰਦੇ ਨੇ ਮਨ ਦੇ ਚ ਗਲਤ ਕੁਰਨੇ ਨਾ ਆਉਣ ਅੱਖਾਂ ਗਲਤ ਵੇਖਣ ਨਾ ਰਸਨਾ ਗਲਤ ਬੋਲੇ ਨਾ ਕੰਨ ਗਲਤ ਸੁਣਨ ਨਾ ਔਰ ਸਰੀਰ ਗਲਤ ਸਪਰਸ਼ ਨਾ ਕਰੇ ਇਹ ਜਤ ਜੋ ਗਲਤ ਦੇਖ ਰਿਹਾ ਜਤੀ ਨਹੀਂ ਜੋ ਗਲਤ ਬੋਲ ਰਿਹਾ ਜਤੀ ਨਹੀਂ ਜੋ ਗਲਤ ਸੋਚ ਰਿਹਾ ਜਤੀ ਨਹੀਂ ਜੋ ਗਲਤ ਸੁਣ ਰਿਹਾ ਜਤੀ ਨਹੀਂ ਤੇ ਸਾਇਬ ਕ੍ਰਿਸ਼ਨ ਚਾ ਕਿਤਨਾ ਹੀ ਵੱਡਾ ਜੋਗੀ ਕਿਉਂ ਨਾ ਹੋਵੇ ਜਤ ਤੋਂ ਬਿਨਾ ਪਵਿੱਤਰ ਨਹੀਂ ਹੋਵੇਗਾ ਜੋ ਵੀ ਕਾ ਜਤ ਹੋਏ